ਲੁਧਿਆਣਾ ਫਿਰੋਜ਼ਪੁਰ ਮਾਰਗ ਤੇ ਸਥਿਤ ਮੁੱਲਾਂਪੁਰ ਦੇ ਵਿੱਚ ਸਵਿਫਟ ਕਾਰ ਅਤੇ ਐਂਬੂਲੈਂਸ ਵਿਚਕਾਰ ਹੋਈ ਟੱਕਰ। ਹਾਲਾਂਕਿ ਇਸ ਟੱਕਰ ਵਿੱਚ ਜਾਨੀ ਨੁਕਸਾਨ ਹੋਣ ਤੋਂ ਰਿਹਾ ਬਚਾਅ, ਪਰ ਗੱਡੀਆਂ ਦੀ ਹੋਈ ਕਾਫੀ ਭੰਨਤੋੜ। ਦਰਅਸਲ ਮਾਮਲਾ ਸਾਰਾ ਇਹ ਸੀ ਕਿ ਸਵਿਫਟ ਕਾਰ ਵਾਲਾ ਆਪਣੀ ਗੱਡੀ ਨੂੰ ਸੜਕ ਦੇ ਵਿਚਕਾਰ ਖੜਾ ਕੇ ਕਿਧਰੇ ਚਲਿਆ ਜਾਂਦਾ ਹੈ। ਪਿੱਛੋਂ ਮਰੀਜ਼ ਨੂੰ ਲੈ ਕੇ ਤੇਜ਼ ਰਫ਼ਤਾਰ ਐਂਬੂਲੈਂਸ ਆਉਂਦੀ ਹੈ ਅਤੇ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਇਸ ਟੱਕਰ ਦੇ ਵਿੱਚ ਐਂਬੂਲੈਂਸ ਦੇ ਡਰਾਈਵਰ ਦੇ ਸਿਰ ਤੇ ਸੱਟ ਲੱਗਦੀ ਹੈ, ਜਿਸ ਨੂੰ ਇਲਾਜ ਦੇ ਲਈ ਨੇੜੇ ਦੇ ਹਸਪਤਾਲ ਭੇਜਿਆ ਜਾਂਦਾ ਹੈ। ਇਸ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਪਹੁੰਚ ਜਾਂਦੇ ਹਨ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਅਤੇ ਜਾਣਕਾਰੀ ਲੈਂਦੇ ਹਾਂ ਇਸ ਸਾਰੇ ਮਾਮਲੇ ਦੀ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਦੀਪ ਸਿੰਘ ਜੀ। ਸੜਕ ਸੁਰੱਖਿਆ ਫੋਰਸ ਰੂਟ ਨੰਬਰ 88102 ਤੇ ਡਿਊਟੀ ਕਰਦਾ। ਸਾਨੂੰ ਕਿਸੇ ਰਾਹੀਗੀਰ ਨੇ ਦੱਸਿਆ ਸੀ ਵੀ ਇੱਥੇ ਰੋਡ ਦੇ ਉੱਪਰ ਇੱਕ ਸਵਿਫਟ ਗੱਡੀ ਤੇ ਐਂਬੂਲੈਂਸ ਦੀ ਟੱਕਰ ਹੋ ਗਈ ਆ। ਅਸੀਂ ਆ ਕੇ ਦੇਖਿਆ ਤਾਂ ਸਵਿਫਟ ਵਾਲੀ ਗੱਡੀ ਰੋਡ ਤੇ ਖੜੀ ਸੀਗੀ, ਪਿੱਛੋਂ ਐਂਬੂਲੈਂਸ ਨੇ ਆ ਕੇ ਉਹਨੂੰ ਹਿੱਟ ਕੀਤਾ। ਇਹ ਗਲਤੀ ਸਵਿਫਟ ਗੱਡੀ ਵਾਲੇ ਦੀ ਆ, ਬਾਕੀ ਜੋ ਬਣਦੀ ਕਾਰਵਾਈ ਆ ਉਹ ਅਸੀਂ ਕਰ ਰਹੇ ਹਾਂ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਜੀ, ਜਿਹੜਾ ਐਂਬੂਲੈਂਸ ਦਾ ਡਰਾਈਵਰ ਆ ਤੇ ਸਿਰ 'ਚ ਸੱਟ ਲੱਗੀ ਆ, ਉਹਨੂੰ ਨੇੜੇ ਹਸਪਤਾਲ ਵਿੱਚ ਐਡਮਿਟ ਕਰਵਾਇਆ ਗਿਆ। ਬਾਕੀ ਸਾਰੇ ਸੇਫ ਨੇ, ਗੱਡੀਆਂ ਦਾ ਨੁਕਸਾਨ ਘੱਟ ਹੋਇਆ।